ਸਾਨੂੰ ਤਾਂ ਬਹੁਤ ਘਾਟਾ ਪੈ ਗਿਆ, ਬਹੁਤ ਜ਼ਿਆਦਾ। ਇਹ ਘਾਟਾ ਪੂਰਾ ਨਹੀਂ ਹੋਣਾ ਸਾਡਾ।
ਸਾਡੇ ਤਾਂ ਸ਼ੁਰੂ ਦੇ ਪਰਿਵਾਰ ਨਾਲ ਤੇ ਜੀ।
ਸਾਰੇ ਪਰਿਵਾਰਾਂ ਦੇ ਬੱਚਿਆਂ ਦੀ ਸ਼ਾਦੀਆਂ ਵੀ ਘਰ ਆਣ ਆਪ ਕਰਕੇ ਗਏ ਆ ਜੀ।
ਦੇਖੋ ਜੀ, ਸੰਤਾਂ ਦਾ ਜਿਹੜਾ ਪੂਰਨ ਜੀਵਨ ਤਾਂ ਇਹ ਲੋਕ ਸਮਰਪਿਤ ਸੀ। ਪੂਰੀ ਸੇਵਾ ਭਾਵਨਾ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸੰਗਤ ਨੂੰ ਲੋੜ ਪਈ ਆ, ਸੰਤਾਂ ਨੇ ਉੱਥੇ ਉੱਥੇ ਆਪਣੀ ਸੇਵਾ ਪਹੁੰਚਾਈ ਆ।
ਸਾਨੂੰ ਬਹੁਤ ਉਹਨਾਂ ਦੇ ਵਿਛੋੜੇ ਦਾ ਦੁੱਖ ਹੈ।
ਰੂਪਨਗਰ ਤੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੀ ਸਰਹੱਦ ਦੇ ਉੱਤੇ ਸਥਿਤ ਗੁਰਦੁਆਰਾ ਹੈਡ ਦਰਬਾਰ ਸਾਹਿਬ ਦੇ ਮੁਖੀ ਬਾਬਾ ਖੁਸ਼ਹਾਲ ਸਿੰਘ ਜੀ ਆਪਣੀ 95 ਸਾਲ ਦੀ ਸੰਸਾਰਿਕ ਯਾਤਰਾ ਨੂੰ ਪੂਰੇ ਕਰਦੇ ਹੋਇਆ ਅਕਾਲ ਚਲਾਣਾ ਕਰ ਗਏ। ਬਾਬਾ ਜੀ ਦੇ ਅਕਾਲ ਚਲਾਣਾ ਕਰਨ ਦੇ ਨਾਲ ਜਿੱਥੇ ਕਿ ਧਾਰਮਿਕ ਖੇਤਰ ਦੇ ਵਿੱਚ ਵੱਡਾ ਘਾਟਾ ਪਿਆ, ਉੱਥੇ ਹੀ ਸਮਾਜਿਕ ਖੇਤਰ ਦੇ ਵਿੱਚ ਵੀ ਬਾਬਾ ਜੀ ਦੇ ਜਾਣ ਦਾ ਵੱਡਾ ਘਾਟਾ ਪਿਆ। ਬਾਬਾ ਜੀ ਦਾ ਜਨਮ ਰੂਪਨਗਰ ਜ਼ਿਲ੍ਹੇ ਦੇ ਪਿੰਡ ਬਹਾਦਰਪੁਰ ਦੇ ਵਿੱਚ ਈਸ਼ਰ ਸਿੰਘ ਜੀ ਅਤੇ ਮਾਤਾ ਰੱਖੋ ਕੌਰ ਦੇ ਘਰ ਹੋਇਆ ਤੇ ਬਾਬਾ ਜੀ ਨੇ ਆਪਣੀ ਸਾਰੀ ਜਿਹੜੀ ਜ਼ਿੰਦਗੀ ਹੈ ਉਹ ਧਾਰਮਿਕ ਪ੍ਰਵਿਰਤੀ ਦੇ ਵਿੱਚ ਬਤੀਤ ਕੀਤੀ। ਉਹਨਾਂ ਦੀ ਅੰਤਿਮ ਜਿਹੜੀ ਯਾਤਰਾ ਹੈ ਉਹ ਗੁਰਦੁਆਰਾ ਹੱਟ ਦਰਬਾਰ ਸਾਹਿਬ ਤੋਂ ਜਿਹੜੀ ਹੈ ਉਹ ਸਜਾਈ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਮੌਕੇ ਦੇ ਉੱਤੇ ਬਾਬਾ ਜੀ ਦੇ ਅੰਤਿਮ ਜਿਹੜੇ ਦਰਸ਼ਨ ਦਿਦਾਰੇ ਕਰਨ ਦੇ ਲਈ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਭਾਵੇਂ ਵੱਖ-ਵੱਖ ਸਿਆਸੀ ਆਗੂ ਹੋਣ, ਰਾਜਨੀਤਿਕ ਆਗੂ ਹੋਣ, ਸਮਾਜਿਕ ਆਗੂ ਹੋਣ ਜਾਂ ਖਰ ਸੰਸਾਰ ਸਮਾਜ ਦੇ ਕਿਸੇ ਵੀ ਖੇਤਰ ਦਾ ਜਿਹੜਾ ਵਿਅਕਤੀ ਹੈ ਉਹ ਇਸ ਮੌਕੇ ਦੇ ਉੱਤੇ ਜਿਹੜਾ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇਸ ਅੰਤਿਮ ਯਾਤਰਾ ਦੇ ਵਿੱਚ ਜਿਹੜਾ ਉਹ ਹਾਜ਼ਰ ਹੋਇਆ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਮੌਕੇ ਦੇ ਉੱਤੇ ਹਾਜ਼ਰੀਆਂ ਭਰ ਰਹੀਆਂ ਨੇ ਤੇ ਬਾਬਾ ਖੁਸ਼ਹਾਲ ਸਿੰਘ ਜੀ ਦੇ ਅੰਤਿਮ ਜਿਹੜੇ ਉਹ ਦਰਸ਼ਨ ਦਿਦਾਰੇ ਜਿਹੜੀਆਂ ਨੇ ਸੰਗਤਾਂ ਉਹ ਕਰ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਕਿੱਦਾਂ ਦੀ ਸਾਨੂੰ ਪ੍ਰੇਰਨਾ ਜਿਹੜੀ ਬਾਬਾ ਜੀ ਉਹ ਦੇ ਕੇ ਗਏ?
ਬਾਬਾ ਜੀ ਬ੍ਰਹਮ ਗਿਆਨੀ ਸੀਗੇ ਜੀ, ਬਹੁਤ ਪਹੁੰਚੇ ਹੋਏ ਮਹਾਂਪੁਰਸ਼ ਸੀਗੇ। ਅਸੀਂ ਉਹਨਾਂ ਦਾ ਜੀਵਨ ਬਿਆਨ ਹੀ ਨਹੀਂ ਕਰ ਸਕਦੇ। ਉਹਨਾਂ ਦਾ ਜੀਵਨ ਇਦਾਂ ਦਾ ਸੀਗਾ, ਅਸੀਂ ਬਿਆਨ ਹੀ ਨਹੀਂ ਕਰ ਸਕਦੇ ਸ਼ਬਦਾਂ ਵਿੱਚ। ਸਾਡੇ ਕੋਲ ਸ਼ਬਦ ਹੀ ਹੈ ਨਹੀਂ ਉਹਨਾਂ ਦਾ ਜੀਵਨ ਬਿਆਨ ਕਰਨ ਲਈ।
ਜਿਸ ਤਰ੍ਹਾਂ ਦੀ ਉਹਨਾਂ ਦੀ ਧਾਰਮਿਕ ਪ੍ਰਵਿਰਤੀ ਰਹੀ ਹੈ, ਕੀ ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ ਸਾਨੂੰ, ਬਹੁਤ ਉਹਨਾਂ ਤੋਂ ਪ੍ਰੇਰਨਾ ਮਿਲਦੀ ਸਾਨੂੰ, ਬਹੁਤ ਪ੍ਰੇਰਨਾ ਮਿਲੀ, ਬਹੁਤ ਜੀਵਨ ਸੁਧਾਰਿਆ ਉਹਨਾਂ ਨੇ ਸੰਗਤਾਂ ਦਾ।
ਕਿੰਨਾ ਕੁ ਲੱਗਦਾ ਵੀ ਅੱਜ ਬਾਬਾ ਜੀ ਦੇ ਜਾਣ ਦਾ ਮਨ ਨੂੰ ਦੁੱਖ ਹੋਇਆ ਵੀ ਇਹੋ ਜਿਹੀ ਸ਼ਖਸੀਅਤ ਜਦੋਂ ਜਾਂਦੀ ਹੈ ਤਾਂ?
ਹਾਂਜੀ, ਬਹੁਤ ਬਹੁਤ ਦੁੱਖ ਲੱਗਦਾ ਜੀ ਬਾਬਾ ਜੀ ਦੇ ਕਹੇ ਤੋਂ ਬਹੁਤ ਕਰਨੀ ਵਾਲੇ ਤੇ ਪੰਥ ਲਈ ਜਿਹੜੇ ਉਹ ਕਰ ਗਏ ਆਪਣੇ ਸਰੀਰ ਨੂੰ।
ਸਮਾਜ ਨੂੰ ਕੀ ਲੱਗਦਾ ਵੀ ਕਿੱਡਾ ਕੁ ਵੱਡਾ ਜਿਹੜਾ ਘਾਟਾ ਪੈਂਦਾ?
ਇਹਦੇ ਵਿੱਚ ਤੇ ਘਾਟੇ ਦੀ ਤਾਂ ਮੈਂ ਕਹਿੰਦਾ ਬਹੁਤ ਵੱਡਾ ਘਾਟਾ ਪਿਆ। ਪਾਰਟੀਕੂਲਰ ਸਾਡੇ Ropar ਦੇ ਏਰੀਏ ਦੀ, ਨਵਾਂ ਸ਼ਹਿਰ ਏਰੀਏ ਦਾ, ਇੱਥੋਂ ਲੈ ਕੇ ਘਨੌਲੀ, ਸਰਸਾ ਨੰਗਲ, ਭਰਤਗੜ੍ਹ, ਜਿੱਥੇ ਜਿੱਥੇ ਵੀ ਇਹਨਾਂ ਦਾ ਪਿਆਰ ਸੀ ਸੰਗਤਾਂ ਦੇ ਨਾਲ। ਅੱਜ ਤੁਹਾਡੇ ਸਾਹਮਣੇ ਅਥਾਹ ਇਕੱਠ ਤੁਸੀਂ ਦੇਖੋ।
ਜਿਸ ਤਰ੍ਹਾਂ ਦਾ ਜੀਵਨ ਰਿਹਾ, ਕੀ ਪ੍ਰੇਰਨਾ ਉਸ ਜੀਵਨ ਤੋਂ ਉਸ ਤੋਂ ਮਿਲਦੀ?
ਮੈਂ ਸਮਝਦਾ ਜੀ ਕਿ ਗੁਰਬਾਣੀ ਦੀਆਂ ਉਹ ਮਹਾਨ ਤੁਕਾਂ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ ਦੇ ਮਹਾਂਵਾਕ ਅਨੁਸਾਰ ਬਾਬਾ ਜੀ ਦੀ ਬਹੁਤ ਵੱਡੀ ਦੇਣ ਹੈ ਸਾਡੀ ਸਿੱਖ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ। ਬਹੁਤ ਵੱਡਾ ਇਹ ਮਹਿਲ ਜਿਹੜਾ ਗੁਰੂ ਦਾ, ਉਹ ਬਾਬਾ ਜੀ ਨੇ ਉਸਾਰਿਆ ਔਰ ਆਪ ਬਿਲਕੁਲ ਸਾਦੇ ਜੀਵਨ 'ਚ ਰਹਿ ਕੇ ਸੰਗਤਾਂ ਨੂੰ ਬੜੀਆਂ ਅੱਛੀਆਂ ਆਧੁਨਿਕ ਜਿਹੜੀਆਂ ਸੁਵਿਧਾਵਾਂ ਉਹ ਬਾਬਾ ਜੀ ਨੇ ਦਿੱਤੀਆਂ ਹੋਈਆਂ।
ਉਹਨਾਂ ਦਾ ਪ੍ਰਭਾਵ ਬਹੁਤ ਪੈਂਦਾ ਸੀ ਸਾਡੇ ਉੱਪਰ। ਅਸੀਂ ਉਹਨਾਂ ਦੇ ਖਾਤਰ ਸੇਵਾ ਕਰਨ ਆਉਂਦੇ ਸੀਗੇ ਇੱਥੇ ਮਹਾਰਾਜ ਦੇ। ਸਾਨੂੰ ਬਹੁਤ ਉਹਨਾਂ ਦੇ ਵਿਛੋੜੇ ਦਾ ਦੁੱਖ ਹੈ। ਕੁਛ ਬਹੁਤ ਵਧੀਆ ਜੀਵਨ ਰਿਹਾ, ਬਹੁਤ ਕਿਰਪਾ ਸੀ ਮਹਾਰਾਜਾ ਦੀ।
ਕਿੱਦਾਂ ਦਾ ਉਹਨਾਂ ਦਾ ਜੀਵਨ ਰਿਹਾ?
ਬੋਲ ਕਹਿ ਨਹੀਂ ਜੀ ਹੁੰਦੇ, ਬਹੁਤ ਵਧੀਆ ਰਿਹਾ ਜੀ। ਸਾਡੇ ਤਾਂ ਸ਼ੁਰੂ ਦੇ ਪਰਿਵਾਰ ਨਾਲ ਤੇ ਜੀ।
ਸਾਰੇ ਪਰਿਵਾਰਾਂ ਦੇ ਬੱਚਿਆਂ ਦੀ ਸ਼ਾਦੀਆਂ ਵੀ ਘਰ ਆਣ ਆਪ ਕਰਕੇ ਗਏ ਆ ਜੀ। ਸਾਨੂੰ ਤਾਂ ਬਹੁਤ ਘਾਟਾ ਪੈ ਗਿਆ, ਬਹੁਤ ਜ਼ਿਆਦਾ। ਇਹ ਘਾਟਾ ਪੂਰਾ ਨਹੀਂ ਹੋਣਾ ਸਾਡਾ।
ਧਾਰਮਿਕ ਤੌਰ ਤੇ ਕਿਸ ਤਰ੍ਹਾਂ ਦਾ ਉਹ ਸਿੱਖਿਆਵਾਂ ਦੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧਾਰਮਿਕ ਤੌਰ ਤੇ ਸ਼ੁਰੂ ਤੋਂ ਬਾਣੀ ਨਾਲ ਜੋੜਿਆ ਦੁਨੀਆ ਨੂੰ ਬਹੁਤ ਜ਼ਿਆਦਾ।
ਦੇਖੋ ਜੀ, ਸੰਤਾਂ ਦਾ ਜਿਹੜਾ ਪੂਰਨ ਜੀਵਨ ਤਾਂ ਇਹ ਲੋਕ ਸਮਰਪਿਤ ਸੀ। ਪੂਰੀ ਸੇਵਾ ਭਾਵਨਾ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸੰਗਤ ਨੂੰ ਲੋੜ ਪਈ ਆ, ਸੰਤਾਂ ਨੇ ਉੱਥੇ ਉੱਥੇ ਆਪਣੀ ਸੇਵਾ ਪਹੁੰਚਾਈ ਆ। ਸੰਗਤ ਬਹੁਤ ਦੂਰ ਦੂਰ ਤੇ ਚੱਲ ਕੇ ਆਈ ਆ। ਬਹੁਤ ਵਧੀਆ ਜਿਹੜਾ ਉਹਨਾਂ ਦਾ ਜੀਵਨ ਹੈ, ਸੇਧ ਦਿੰਦਾ ਏ, ਜਿਹਨੂੰ ਜਿਸ ਜਿਸ ਦੇ ਹਿਸਾਬ ਦੇ ਨਾਲ ਉਹਨਾਂ ਦਾ ਸੇਵਾ ਭਾਵਨਾ ਸੰਗਤ ਪ੍ਰਤੀ, ਆਪਣੇ ਪੰਜਾਬ ਪ੍ਰਤੀ ਉਹਨਾਂ ਦਾ ਬਹੁਤ ਵਧੀਆ ਰਿਹਾ ਹੈ ਜੀ। ਉਹ ਤੁਸੀਂ ਅੱਜ ਦੇਖ ਸਕਦੇ ਹੋ।
ਅੱਛਾ, ਕੀ ਲੱਗਦਾ ਵੀ ਜਿਸ ਤਰ੍ਹਾਂ ਦੀ ਉਹਨਾਂ ਦੀ ਕਾਰ ਸੇਵਾ ਸੀ, ਭਾਵੇਂ ਹੈੱਡ ਦਰਬਾਰ ਹੋਵੇ, ਸਦਾਵਰਤ ਹੋਵੇ, ਪਰਿਵਾਰ ਵਿਛੋੜਾ ਹੋਵੇ ਜਾਂ ਅਨੰਦਪੁਰ ਸਾਹਿਬ ਵਿਖੇ ਮੋਇਆਂ ਦੀ ਮੰਡੀ, ਕਿੰਨੀਆਂ ਤੁਸੀਂ ਲੱਗਦਾ ਵੀ ਤੁਹਾਨੂੰ ਇਹ ਜਿਹੜੀਆਂ ਸੇਵਾਵਾਂ ਜਿਹੜੀਆਂ ਨੇ ਇਹ ਸੰਗਤ ਦੇ ਲਈ ਜਿਹੜੀਆਂ ਉਹ ਫਾਇਦੇਮੰਦ ਸਾਬਤ ਹੋਈਆਂ ਨੇ ਧਾਰਮਿਕ ਤੌਰ ਦੇ ਉੱਤੇ ਜੁੜਨ ਦੇ ਲਈ?
ਦੇਖੋ ਜੀ, ਫਾਇਦੇਮੰਦ ਤਾਂ ਇਹ ਤਾਂ ਸੰਤਾਂ ਦੀ ਮਹਿਮਾ ਏ। ਹਰ ਥਾਂ ਉਹਨਾਂ ਦੀ ਸੇਵਾ ਰਹੀ ਹੈ, ਜਿੱਥੇ ਵੀ ਹੁਕਮ ਹੋਇਆ ਹੈ, ਸੰਗਤ ਦਾ ਹੁਕਮ ਹੋਇਆ ਹੈ ਜਾਂ ਸੰਤਾਂ ਨੇ ਆਪ ਜਿੱਥੇ ਉਹਨਾਂ ਦਾ ਉੱਪਰ ਇਲਾਹੀ ਬਾਣੀ ਤੋਂ ਹੁਕਮ ਹੋਇਆ, ਉੱਥੇ ਉਹਨਾਂ ਨੇ ਸੇਵਾ ਕਰੀ ਆ ਤੇ ਦੂਰ ਦੂਰ ਤੱਕ ਉਹਨਾਂ ਨੇ ਸੇਵਾ ਕਰੀ ਆ ਤੇ ਬਹੁਤ ਬਹੁਤ ਜ਼ਿਆਦਾ ਜਿਹੜਾ ਇਹ ਉਹਨਾਂ ਨੇ ਨਾਮ ਜਿਹੜਾ ਉਹਨਾਂ ਦਾ ਅੱਜ ਤੁਸੀਂ ਦੇਖ ਸਕਦੇ, ਸੰਗਤ ਦਾ ਤੁਸੀਂ ਦੇਖ ਸਕਦੇ ਜਿੰਨੀ ਸੰਗਤ ਦਾ ਇਕੱਠ ਸੀ।
ਬਾਬਾ ਜੀ ਦਾ ਸਾਰਾ ਹੀ ਜਿਹੜਾ ਜੀਵਨ ਹੈ ਉਹ ਧਰਮ ਨੂੰ ਸਮਰਪਿਤ ਰਿਹਾ, ਸੇਵਾ ਨੂੰ ਸਮਰਪਿਤ ਰਿਹਾ, ਸਿਮਰਨ ਨੂੰ ਸਮਰਪਿਤ ਰਿਹਾ, ਕਾਰ ਸੇਵਾ ਨੂੰ ਸਮਰਪਿਤ ਰਿਹਾ ਔਰ ਬਹੁਤ ਹੀ ਇੱਕ ਨੇਕ ਸ਼ਖਸੀਅਤ ਸਨ। ਬਹੁਤ ਸਹਿਜ ਦੇ ਵਿੱਚ ਰਹਿਣ ਵਾਲੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵੱਡੇ ਵੱਡੇ ਸਥਾਨਾਂ ਦੀ ਸੇਵਾ ਕੀਤੀ, ਇਲਾਕੇ ਦੇ ਵਿੱਚ ਧਰਮ ਪ੍ਰਚਾਰ ਦਾ ਕਾਰਜ ਵੀ ਕੀਤਾ ਔਰ ਸਾਰਿਆਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ। ਸੋ ਜਦੋਂ ਇਹੋ ਜਿਹੀ ਵੱਡੀ ਸ਼ਖਸੀਅਤ ਜਾਂਦੀ ਹੈ ਤਾਂ ਬਹੁਤ ਵੱਡਾ ਘਾਟਾ ਸਿੱਖ ਪੰਥ ਨੂੰ ਪਿਆ। ਮੇਰੀ ਗੁਰੂ ਚਰਨਾਂ 'ਚ ਅਰਦਾਸ ਹੈ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਦੀ ਸ਼ਾਂਤੀ।
SantBaba ਖੁਸ਼ਹਾਲ ਸਿੰਘ ਜੀ ਦੇ ਜੇਕਰ ਜੀਵਨ ਦੀ ਗੱਲ ਕੀਤੀ ਤਾਂ ਉਹਨਾਂ ਦਾ ਜੀਵਨ ਬੜਾ ਸਾਦਾ ਜੀਵਨ ਰਿਹਾ। ਬੜੇ ਸਾਦੇ ਢੰਗ ਦੇ ਨਾਲ ਉਹਨਾਂ ਨੇ ਆਪਣਾ ਸਾਰਾ ਜਿਹੜਾ ਜੀਵਨ ਹੈ ਬਤੀਤ ਕੀਤਾ। ਬਾਣੀ ਦੇ ਚਰਨਾਂ ਦੇ ਵਿੱਚ ਲੱਗੇ ਰਹੇ, ਬਾਣੀ ਦੇ ਨਾਲ ਜੁੜੇ ਰਹੇ ਤੇ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਨ ਦਾ ਵੱਡਾ ਉਪਰਾਲਾ ਜਿਹੜਾ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਸਾਰੇ ਜੀਵਨ 'ਚ ਕਰਦੇ ਰਹੇ। ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਹ ਉਹ ਪਵਿੱਤਰ ਸਥਾਨ ਹੈਗਾ ਜਿੱਥੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਨੇ ਆਪਣਾ ਜੀਵਨ ਬਤੀਤ ਕੀਤਾ। ਇਹ ਸੰਤ ਸ਼ਾਦੀ ਸਿੰਘ ਜੀ ਦੀ ਕੁਟੀਆ ਹੈਗੀ, ਤਾਂ ਇਸ ਦੇ ਬਿਲਕੁਲ ਨਾਲ ਇਹ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਦਾ ਇਹ ਉਹ ਸਾਧਾਰਨ ਜਿਹਾ ਜਿਹੜਾ ਕਮਰਾ ਹੈਗਾ, ਜਿਸ ਕਮਰੇ ਦੇ ਵਿੱਚ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਨੇ ਆਪਣਾ ਜਿਹੜਾ ਸਾਰਾ ਜੀਵਨ ਹੈ ਉਹ ਬਤੀਤ ਕੀਤਾ। ਸੰਗਤਾਂ ਇਸ ਸਥਾਨ ਦੇ ਉੱਤੇ ਆਉਂਦੀਆਂ ਤੇ ਬਾਬਾ ਖੁਸ਼ਹਾਲ ਸਿੰਘ ਜੀ ਦੇ ਜਿੱਥੇ ਦਰਸ਼ਨ ਦਿਦਾਰੇ ਕਰਦੀਆਂ, ਉੱਥੇ ਹੀ ਬਾਬਾ ਖੁਸ਼ਹਾਲ ਸਿੰਘ ਜੀ ਤੋਂ ਬਾਣੀ ਦੀ ਸੰਥਿਆ ਲੈਂਦੀਆਂ, ਬਾਣੀ ਦੇ ਨਾਲ ਜੁੜਦੀਆਂ ਤੇ ਬਾਬਾ ਜੀ ਵੀ ਸੰਗਤਾਂ ਨੂੰ ਜਿਹੜਾ ਬਾਣੀ ਦੇ ਨਾਲ ਜੁੜਨ ਦਾ ਜਿਹੜਾ ਸੰਦੇਸ਼ ਦਿੰਦੇ ਨੇ। ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਵੀ ਇਸ ਸਥਾਨ ਦੇ ਉੱਤੇ ਆ ਕੇ ਨਤਮਸਤਕ ਹੋ ਰਹੀਆਂ ਨੇ। ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਤੁਸੀਂ ਬਾਬਾ ਜੀ ਦਾ ਜਿਹੜਾ ਰਹਿਣ ਸਹਿਣ ਦੇਖਦੇ ਹੋ, ਕੀ ਲੱਗਦਾ ਵੀ ਕਿੰਨਾ ਕੁ ਜਿਹੜਾ ਸਾਦਾ ਜੀਵਨ ਜਾਂ ਕਿੰਨਾ ਕੁ ਜਿਹੜਾ ਉਹਨਾਂ ਦਾ ਪ੍ਰਭਾਵ ਜਿਹੜਾ ਸੰਗਤਾਂ ਦੇ ਉੱਤੇ ਸੀਗਾ?
ਬੜਾ ਬੜਾ ਸਾਦਾ ਜੀਵਨ ਜੀ। ਉਹਨਾਂ ਨੇ ਸਾਰੀ ਜ਼ਿੰਦਗੀ, ਸਾਰੀ ਕਮਾਈ ਗੁਰੂ ਸਾਹਿਬ ਇੱਥੇ ਗੁਰੂ ਘਰ ਨੂੰ ਦਿੱਤੀ ਹੈ। ਉਹਨਾਂ ਨੇ ਕੋਈ ਪਿੱਛੇ ਪਰਿਵਾਰ ਨੂੰ ਕੋਈ ਪੈਸਾ ਕੁਛ ਨਹੀਂ ਦਿੱਤਾ, ਇੱਥੇ ਰਹੇ। ਬੜਾ ਸੁੱਚਾ ਤੇ ਉੱਚਾ ਜੀਵਨ। ਇੱਕ ਵਾਕਿਆ ਯਾਦ ਆਉਂਦਾ ਹੈ, ਉਹਨਾਂ ਦੇ ਕੋਈ ਬਾਹਰ ਤੋਂ ਪ੍ਰੇਮੀ ਉਹਨਾਂ ਲਈ ਬੜਾ ਛਤਰਾ ਲਿਆਏ ਸੀ ਤੇ ਉਹ ਕੋਈ ਮੰਗ ਕੇ ਲੈ ਗਿਆ, ਉਹ ਵਾਪਸ ਨਹੀਂ ਕਰਕੇ ਗਿਆ। ਗੱਲ ਪਤਾ ਲੱਗੀ, ਮੈਂ ਦਿੱਲੀ ਤੋਂ ਲੈ ਕੇ ਆਇਆ, ਉਹਦਾ ਲੋਕ ਖਰਾਬ ਹੋ ਗਿਆ। ਕਹਿੰਦੇ ਇਹਦਾ ਲੋਕ ਹੀ ਠੀਕ ਕਰਾਉਣਾ, ਦੂਸਰਾ ਨਹੀਂ ਲੈਣਾ, ਜਿੰਨੀ ਕੁ ਮੇਰੀ ਜ਼ਿੰਦਗੀ ਆ ਇਹਦੇ ਨਾਲ ਕੱਟ ਜਾਣੀ ਆ। ਮਤਲਬ ਉਹਨਾਂ ਨੇ ਪੁਰਾਣਾ ਛਾਤਾ ਇੱਕ ਪ੍ਰੇਮੀ ਦਾ ਦਿੱਤੇ ਸੀ, ਉਹਦੇ ਪਾਬੰਦ ਲਗਾਏ ਹੋਏ ਸੀ। ਇੰਨਾ ਸਾਦਾ ਜੀਵਨ, ਕੁੜਤੇ ਨੂੰ ਪਾਬੰਦ ਲੱਗਿਆ ਪਿਆ ਹੁੰਦਾ ਸੀ। ਔਰ ਮੈਨੂੰ ਸਖਤ ਹਦਾਇਤ ਸੀ ਕਿ ਮੇਰੇ ਲਈ ਕੋਈ ਚੀਜ਼ ਨਹੀਂ ਲੈਣੀ ਬਬਰ ਤੈਂ। ਬੜਾ
ਕੀ ਲੱਗਦਾ ਅੱਜ ਜੇਕਰ ਆਪਾਂ ਬਹੁਤ ਲੋਕਾਂ ਦਾ ਜੀਵਨ ਦੇਖਦੇ ਹਾਂ, ਬੜੇ ਵੱਡੇ ਆਲੀਸ਼ਾਨ ਜਿਹੜੇ ਕਮਰੇ ਬਣਾਏ ਨੇ, ਉਹਨਾਂ 'ਚ ਆਲੀਸ਼ਾਨ ਜਿਹੜੀਆਂ ਆਧੁਨਿਕ ਜਿਹੜੀਆਂ ਸੁਵਿਧਾਵਾਂ ਦੇ ਨਾਲ ਲੈਸ ਕਮਰੇ ਨੇ, ਪਰ ਬਾਬਾ ਜੀ ਦੇ ਜੇਕਰ ਇਸ ਕਮਰੇ ਨੂੰ ਦੇਖਿਆ ਜਾਵੇ, ਇਸ ਸਥਾਨ ਨੂੰ ਦੇਖਿਆ ਜਾਵੇ ਤਾਂ ਬੜਾ ਸਾਦਾ ਜਿਹਾ ਸਥਾਨ ਹੈ, ਜਿਸ ਤਰ੍ਹਾਂ ਪੁਰਾਣੇ ਢੰਗ ਦੇ ਨਾਲ ਜਿਹੜੇ ਬਜ਼ੁਰਗ ਨੇ ਉਹ ਰਹਿੰਦੇ ਹੁੰਦੇ ਸੀ।
ਦੇਖੋ, ਬੇਸਿਕ ਨੀਡਸ ਜਿਹੜੀਆਂ ਤੁਹਾਡੀਆਂ ਉਹ ਸਾਦਗੀ 'ਚ ਹੀ ਹੈ। ਬੇਸਿਕ ਪ੍ਰਿੰਸੀਪਲ ਤੋਂ ਤੁਸੀਂ ਆਸੇ-ਪਾਸੇ ਜਾਓਗੇ, ਦੁੱਖ ਪਾਉਂਗੇ। ਤੇ ਸਾਦਾ ਜੀਵਨ, ਸੁੱਚਾ ਜੀਵਨ, ਔਰ ਜਿਹੜਾ ਸਿੱਖੀ ਦਾ ਮਾਰਗ ਹੈ, ਇਹ ਤਾਂ ਸੇਵਕ ਦਾ ਮਾਰਗ ਆ, ਐਸ਼ ਵਾਲਾ ਤਾਂ ਹੈ ਹੀ ਨਹੀਂ। ਇਹਦੇ 'ਚ ਸੇਵਾ ਆ, ਪਰਉਪਕਾਰ ਆ, ਹਿਊਮੈਨਿਟੀ ਦੀ ਸੇਵਾ ਆ। ਜੇ ਤੁਸੀਂ ਆਰਾਮ ਕਰ ਲਏ, ਫਿਰ ਆਰਾਮ ਭੁੱਲ ਗਏ, ਆਰਾਮ ਹੀ ਰਹਿ ਗਿਆ, ਹੈਗੇ ਨਹੀਂ ਜੀ। ਉਹਨਾਂ ਦਾ ਬੜਾ ਸੁੱਚਾ ਜੀਵਨ ਸੀ ਜੀ, ਬੜਾ ਉੱਚਾ, ਪਤਾ ਨਹੀਂ ਕਿੰਨੇ ਲੋਕਾਂ ਨੂੰ ਤਾਰ ਗਏ, ਨਾਲੇ ਤਾਰੀ ਜਾਣਾ ਉਹਨਾਂ।
ਸੰਤ ਉਦੋਂ ਚੌਥੀ ਜਮਾਤ 'ਚ ਪੜ੍ਹਦੇ ਤੇ ਜਦੋਂ ਉਹਨਾਂ ਨੇ ਨਿਤਨੇਮ ਤੇ ਹੋਰ ਬਾਣੀਆਂ ਕੰਠ ਕਰ ਲਈਆਂ ਤੀਆਂ, ਪੜ੍ਹਦੇ ਨਹੀਂ ਸਗੋਂ ਕੰਠ ਬਾਣੀਆਂ ਕਰ ਲਈਆਂ ਜਿਨ੍ਹਾਂ ਦਾ ਉਹ ਨਿਤਨੇਮ ਕਰਦੇ ਸੀ। ਉਦੋਂ ਬਾਅਦ ਸ਼ੁਰੂ ਤੋਂ ਹੀ ਧਾਰਮਿਕ ਬਿਰਤੀ ਦੇ ਤੇ ਉਹਨਾਂ ਨੇ ਬਾਬਾ ਜਵਾਲਾ ਸਿੰਘ ਦੀ ਸੰਗਤ ਮਾਣੀ, ਬਾਬਾ ਸ਼ਾਦੀ ਸਿੰਘ ਦੀ ਸੰਗਤ ਮਾਣੀ ਉਹਨਾਂ ਨੇ। ਉਹ ਤੋਂ ਬਾਅਦ ਉਹਨਾਂ ਨੇ ਬਾਬਾ ਹਰੀ ਸਿੰਘ ਸੰਗਤ ਮਾਣੀ, ਮਾਸਟਰ ਭਗਤ ਸਿੰਘ ਜੀ ਸੰਗਤ ਮਾਣੀ ਤੇ ਸਾਰੇ ਜੋੜ ਮੇਲੇ ਉਹਨਾਂ ਨੇ ਨੌਕਰੀ ਕਰਦੇ ਦੌਰਾਨ ਵੀ ਭੁਗਤਾਏ। ਉਹ ਤੋਂ ਬਾਅਦ ਉਹਨਾਂ ਨੇ ਫਿਰ ਬਾਬਾ ਸ਼ਾਦੀ ਨੇ 87 ਦੇ ਵਿੱਚ ਚੜ੍ਹਾਈ ਕੀਤੀ। ਉਹਨਾਂ ਨੂੰ ਸਾਰਾ ਜੋ ਇੱਥੇ ਦਾ ਪਰਮਾਨਸੀ ਸੌਂਪਿਆ ਗਿਆ, ਜੋ ਉਹਨਾਂ ਨੇ ਹੁਣ ਤੱਕ ਬਾਖੂਬੀ ਦੇ ਨਾਲ ਨਿਭਾਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਸੋ 95 ਸਾਲ 7 ਮਹੀਨੇ 9 ਦਿਨ ਦੀ ਉਮਰ ਭੋਗ ਕੇ ਉਹ ਇਸ ਸੰਸਾਰ ਤੋਂ ਚਲੇ ਗਏ। ਸੋ ਕੋਈ ਬੇਦਾਗ ਗਏ ਹਨ। ਬੜਾ ਸਾਦਾ ਜੀਵਨ ਬਤੀਤ ਕੀਤਾ। ਪਹਿਲਾਂ ਪਹਿਲਾਂ ਸਾਈਕਲ ਤੇ ਰਹਿੰਦੇ ਗਏ, ਕਮਰਾ ਵੀ ਬੜਾ ਸਾਦਾ, ਜੀਵਨ ਵੀ ਬੜਾ ਸਾਦਾ, ਖਾਣਾ ਪੀਣਾ ਵੀ ਬੜਾ ਸਾਦਾ ਤੇ ਪਹਿਰਾਵਾ ਵੀ ਬੜਾ ਸਾਦਾ, ਜੋ ਤੁਸੀਂ ਸਾਰੇ ਸੰਗਤਾਂ ਦੇਖਦੇ ਰਹੇ ਹਨ। ਇਸੇ ਕਰਕੇ ਅੱਜ ਲੋਕ ਆ ਰਹੇ ਹਨ, ਕਿਉਂਕਿ ਕਿਸੇ ਬੰਦੇ ਦਾ ਜੋ ਜੀਵਨ ਹੀ ਹੈ ਉਹ ਪ੍ਰਚਾਰ ਹੁੰਦਾ। ਉਹਨਾਂ ਨੇ ਕੋਈ ਪ੍ਰਚਾਰ ਨਹੀਂ ਕਰਿਆ, ਉਹਨਾਂ ਨੇ ਕੀਰਤਨ ਨਹੀਂ ਕਰਿਆ, ਲੈਕਚਰ ਨਹੀਂ ਦਿੱਤਾ। ਸੋ ਅੱਜ ਸੰਗਤਾਂ ਦਾ ਜੋ ਇਕੱਠ ਹੈ ਉਹਨਾਂ ਦੀ ਸ਼ਖਸੀਅਤ ਕਰਕੇ ਹੀ ਹੋ ਰਿਹਾ ਹੈ। ਸੋ ਮੈਂ PTC ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਇਹੋ ਜਿਹੇ ਮਹਾਂਪੁਰਸ਼ਾਂ ਦੀ ਅੰਤਿਮ ਯਾਤਰਾ ਦੀ ਕਵਰੇਜ।
ਬਚਪਨ ਤੋਂ ਹੀ ਨਿਤਨੇਮ ਤੇ ਹੋਰ ਬਾਣੀਆਂ ਕੰਠ ਸਨ ਬਾਬਾ ਖੁਸ਼ਹਾਲ ਸਿੰਘ ਜੀ ਨੂੰ, ਤੇ ਬਾਣੀ ਦੇ ਜ਼ਰੀਏ ਲੋਕਾਂ ਦਾ ਜੀਵਨ ਬੜੇ ਵੱਡੇ ਪੱਧਰ ਦੇ ਉੱਤੇ ਬਾਬਾ ਜੀ ਨੇ ਸੁਧਾਰਨ ਦਾ ਆਪਣੇ ਜੀਵਨ ਦੇ ਵਿੱਚ ਕੰਮ ਕੀਤਾ। ਬਾਬਾ ਜੀ ਨੇ ਇਰੀਗੇਸ਼ਨ ਵਿਭਾਗ ਦੇ ਵਿੱਚ ਵੀ ਨੌਕਰੀ ਕੀਤੀ ਤੇ ਅਨੰਦਪੁਰ ਸਾਹਿਬ, ਰੂਪਨਗਰ ਅਤੇ ਫਤਿਹਗੜ੍ਹ ਸਾਹਿਬ ਅਤੇ ਚਮਕੌਰ ਸਾਹਿਬ ਵਿਖੇ ਵੱਖ-ਵੱਖ ਜਿਹੜੇ ਲੰਗਰਾਂ ਦੇ ਵਿੱਚ ਬਾਬਾ ਜੀ ਦੀ ਵੱਡੀ ਜਿਹੜੀ ਸੇਵਾ ਉਹ ਰਹੀ ਹੈ। ਤਾਂ ਅੱਜ ਸੰਗਤਾਂ ਬਾਬਾ ਜੀ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਯਾਦ ਕਰ ਰਹੀਆਂ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਨੇ ਤੇ ਸੰਗਤਾਂ ਦਾ ਕਹਿਣਾ ਹੈ ਕਿ ਬਾਬਾ ਜੀ ਦਾ ਜੀਵਨ ਉਹਨਾਂ ਦੇ ਲਈ ਪ੍ਰੇਰਨਾ ਭਰਿਆ ਰਹੇਗਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.